ਹੋ ਰਹੇ ਹੋਣ, ਉੱਥੇ ਜੇ ਸਿਆਸੀ ਪਾਰਟੀਆਂ ਬੋਲਦੀਆਂ ਨੇ ਚੰਗੀ ਗੱਲ ਹੈ, ਬੋਲਣਾ ਚਾਹੀਦਾ। ਮੈਂ ਵੀ ਬੋਲਦਾ, ਮੈਂ ਇਸ ਅੰਦੋਲਨ ਦੇ ਹੱਕ 'ਚ ਨਹੀਂ ਹਾਂ, ਪਰ ਜੋ ਔਰ ਮੈਂ ਕੋਈ ਇਸ ਮਾਮਲੇ 'ਚ ਮੈਂ ਇਹ ਵੀ ਨਹੀਂ ਕਹਿੰਦਾ ਵੀ ਇਹ ਬੀਜੇਪੀ ਕਿਉਂ ਕਰਦੀ ਹੈ ਫਲਾਣਾ, ਕੋਈ ਵੀ ਸਰਕਾਰ ਹੋਵੇ, ਜੇ ਸਰਕਾਰ ਏਡੀਆਂ ਰੋਕਾਂ ਲਾ ਕੇ ਇਸ ਤਰੀਕੇ ਨਾਲ ਸ਼ਾਂਤਮਈ ਬੰਦਿਆਂ ਨੂੰ ਲੰਘਣ ਨਹੀਂ ਦਿੰਦੀ, ਇਹਦਾ ਮਤਲਬ ਇਸ ਤਾਂ ਦੇਸ਼ 'ਚ ਹੀ ਬੇਗਾਨੇ ਹੋ ਗਏ। ਸੋ ਇਸ ਕਰਕੇ ਹਰ ਜਿਹੜਾ ਮਨੁੱਖੀ ਅਧਿਕਾਰਾਂ ਦਾ ਹਾਮੀ ਹੈ, ਜਿਹੜਾ ਜਮਹੂਰੀਅਤ ਦਾ ਹਾਮੀ ਹੈ, ਜਿਹੜਾ ਸੰਵਿਧਾਨ ਨੂੰ ਲਾਗੂ ਕਰਾਉਣਾ ਚਾਹੁੰਦਾ ਹੈ, ਸੰਵਿਧਾਨਿਕ ਤੌਰ ਤੇ ਸਰਕਾਰ ਦਾ ਹਾਮੀ ਹੈ, ਉਹਨਾਂ ਸਾਰੀਆਂ ਸ਼ਕਤੀਆਂ ਨੂੰ, ਚਾਹੇ ਉਹ ਰਾਜ ਕਰਦੀ ਧਿਰ 'ਚ ਹੋਣ, ਚਾਹੇ ਵਿਰੋਧੀ ਧਿਰ 'ਚ ਹੋਣ, ਚਾਹੇ ਉਹ ਇੱਕ ਵਿਰੋਧੀ ਧਿਰ 'ਚ ਹੋਣ, ਚਾਹੇ ਦੂਜੀ 'ਚ ਹੋਣ, ਚਾਹੇ ਉਹ ਉਹਨਾਂ 'ਚ ਨਾ ਵੀ ਹੋਣ, ਚਾਹੇ ਉਹ ਪੱਤਰਕਾਰ ਹੋਣ, ਚਾਹੇ ਉਹ ਕੋਈ ਹੋਰ ਬੰਦੇ ਹੋਣ, ਉਹਨਾਂ ਨੂੰ ਇਸ ਗੱਲ ਦੇ ਉੱਤੇ ਖੜਨਾ ਚਾਹੀਦਾ ਹੈ ਕਿ ਸਰਕਾਰ ਨੂੰ ਇਹੋ ਜਿਹਾ ਕੋਈ ਰਾਈਟ ਨਹੀਂ, ਇਹ ਗਲਤ ਹੈ। ਕਿਉਂਕਿ ਕਹਿੰਦੇ ਇੱਕ ਲਾਈਨ ਗੁਰੂ ਸਾਹਿਬ ਨੇ ਕਿਹਾ, ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ।
ਪਰ
ਅੱਜ ਕਿਸਾਨਾਂ ਨਾਲ ਇਹ ਕਰ ਰਹੇ ਨੇ, ਕੱਲ ਨੂੰ ਕੋਈ ਡਾਕਟਰ, ਮੈਂ ਡਾਕਟਰ ਹਾਂ, ਡਾਕਟਰ ਅੰਦੋਲਨ ਉਹਨਾਂ ਨਾਲ ਵੀ ਇਹੀ ਕਰ ਦੇਣਗੇ, ਪਰਸੋਂ ਨੂੰ ਕੋਈ ਮਾਸਟਰ ਕਰਨਗੇ ਉਹਨਾਂ ਨਾਲ ਵੀ ਇਹੀ ਕਰ ਦੇਣਗੇ। ਜਿਹੜਾ ਡੈਮੋਕ੍ਰੈਟਿਕ ਰਾਈਟ ਹੈ, ਜਦ ਤੁਸੀਂ ਸ਼ਾਂਤਮਈ ਅੰਦੋਲਨ ਤੇ ਉਹਨੂੰ ਤੁਸੀਂ ਮੇਰੇ ਹੱਕ, ਔਰ ਉਹਨੇ ਇੱਥੇ ਤੱਕ ਕਿਹਾ ਵੀ ਕੱਲ ਨੂੰ ਜਾਂ ਕਾਨੂੰਨ ਮੇਰੇ ਹੱਕ 'ਚ ਬਣਾ ਦਿਓ, ਜਾਂ ਮੈਨੂੰ ਕੋਈ ਲਾਇਸੈਂਸ ਦੇ ਦਿਓ, ਜਾਂ ਮੇਰੇ ਫੇਵਰ ਦਾ ਕੋਈ ਫੈਸਲਾ ਕਰ ਦਿਓ। ਗੱਲਾਂ ਤੇ ਸੱਚੀਆਂ ਨੇ, ਇਹ ਤਾਂ ਆਮ ਲੋਕਾਂ ਨੂੰ ਪਤਾ ਵੀ ਹੈ, ਤੁਹਾਨੂੰ ਵੀ ਪਤਾ ਹੈ, ਪਰ ਜੱਜ ਸਾਹਿਬਾਨ ਦਾ ਸੁਪਰੀਮ ਕੋਰਟ 'ਚ ਬੈਠ ਕੇ ਇਹ ਕਹਿਣਾ ਇਹ ਬੜੀ ਵੱਡੀ ਗੱਲ ਹੈ। ਸੋ ਇਸ ਕਰਕੇ ਉਹ ਇਲੈਕਟੋਰਲ ਬੌਂਡ ਇਲੀਗਲ ਸੀਗੇ, ਉਹ ਪਹਿਲਾਂ ਹੀ ਇਲੀਗਲ ਸੀਗੇ, ਲਿਆਂਦੇ ਇਹਨਾਂ ਨੇ ਇਹ ਵੀ ਨਹੀਂ ਜੀ ਇਹਦੇ ਨਾਲ ਟ੍ਰਾਂਸਫਰ ਕਾਹਦੀ ਟ੍ਰਾਂਸਫਰ, ਜਿਹੜਾ ਜਿਹਨੂੰ ਮਰਜ਼ੀ ਦੇਈ ਜਾਵੇ, ਕੋਈ ਪਤਾ ਹੀ ਨਹੀਂ ਕਿਹਨੇ ਦਿੱਤਾ ਕਿਹਨੇ ਨਹੀਂ ਦਿੱਤਾ। ਜਿੰਨਾ ਪੈਸਾ ਆਇਆ ਦੋਸ਼ ਇਹ ਲੱਗਦੇ ਨੇ। ਇਹ ਤਾਂ ਹੁਣ ਐਨਡੀਏ ਦੀ ਬੀਜੇਪੀ ਦੀ ਡਿਊਟੀ ਹੈ ਕਿ ਜੀ ਉਹਦੇ ਚ ਅੱਸੀ ਨੱਬੇ ਪਰਸੈਂਟ ਪੈਸਾ ਤਾਂ ਆਇਆ ਹੀ ਬੀਜੇਪੀ ਨੂੰ ਜਿਹੜੇ ਪਿਛਲੇ ਸਮੇਂ ਚ ਆਇਆ, ਬਾਕੀ ਨੂੰ ਤਾਂ ਐਵੇਂ ਅੱਠ ਦਸ ਪਰਸੈਂਟ ਵੀਹ ਪਰਸੈਂਟ ਆ ਰਿਹਾ। ਸੋ ਜਿਹੜਾ ਅੱਸੀ ਪਰਸੈਂਟ ਜਿਹਦੇ ਕੋਲ ਜਾ ਰਿਹਾ ਹੈ, ਇਹਦਾ ਮਤਲਬ ਉਹ ਬੌਂਡ ਦਾ ਉਹਨੂੰ ਫਾਇਦਾ ਹੋਇਆ, ਤਾਂ ਇਹਦਾ ਮਤਲਬ ਬੌਂਡ ਕੋਈ ਵੱਡੀ ਗੱਲ ਹੈ। ਸੋ ਇਸ ਕਰਕੇ ਉਹਦੇ ਨਾਲ ਜਿਹੜੀ ਕਰਪਸ਼ਨ ਦਾ ਇੱਕ ਨਵਾਂ ਰੂਪ ਆ ਗਿਆ ਸੀ, ਜਿਵੇਂ ਆਹ ਹੁਣ ਨਾ ਜਦ ਆਪਾਂ ਇੱਕ ਛੋਟੀ ਜਿਹੀ ਗੱਲ ਕਹਿ ਕੇ ਵੀ ਜਿਵੇਂ ਅੱਗੇ ਜਦ ਨਾ ਚੈੱਕ ਰਾਹੀਂ ਪੈਸੇ ਕਢਾਉਂਦੇ ਸੀ ਬੈਂਕ ਚੋਂ ਲੋਕ, ਨਗਦ ਕਢਾਉਂਦੇ ਸੀ, ਉਦੋਂ ਹੇਰਾਫੇਰੀ ਬਹੁਤ ਔਖੀ ਹੁੰਦੀ ਸੀ ਕਰਨੀ। ਹੁਣ ਜਿਹੜਾ ਆਨਲਾਈਨ ਹੈ ਨਾ ਕਲਿੱਕ ਦਾ,
ਇੱਕ ਹੋਰ ਵੱਡਾ ਫੈਸਲਾ ਆਇਆ ਸਿਆਸੀ ਪਾਰਟੀਆਂ ਦੇ ਵਿਰੁੱਧ ਸਾਰੀਆਂ ਦੇ, ਜਿਹੜੇ ਉਹ ਲੈਂਦੇ ਸੀ ਇਲੈਕਟਰਲ ਬੌਂਡ, ਉਹ ਤੇ ਸੁਪਰੀਮ ਕੋਰਟ ਨੇ ਪਾਬੰਦੀ ਲਾਤੀ।
ਹਾਂ ਹੂੰ
ਉਹਦੇ ਨਾਲ ਫਿਰ ਇਹਨਾਂ ਦੀ ਗੇਮ ਕਿਵੇਂ ਚੱਲੇਗੀ? ਮੋਟਾ ਪੈਸਾ ਅੰਦਰ ਖਾਤੇ ਜਿਹੜਾ ਚੱਲਦਾ ਸੀਗਾ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਉਹ ਏਡੀ ਵੱਡੀ ਐ ਪਾਬੰਦੀ ਤਾਂ ਉਹਦੇ ਚ ਕੁਛ ਉਹਨਾਂ ਨੇ ਕਿਹਾ ਵੀ ਸੋਧ, ਮਤਲਬ ਉਹਦੇ ਚ ਕੁਛ ਟਰੱਕ ਡਾਊਨ ਕਰਿਆ, ਪੂਰੀ ਪਾਬੰਦੀ ਨਹੀਂ ਆ ਲਾਈ। ਉਹਨਾਂ ਨੇ ਕਿਹਾ ਵੀ ਇੱਕ ਚਾਹੇ ਇਲੀਗਲ ਨੇ ਬੌਂਡ, ਦੂਜਾ ਉਹਨਾਂ ਨੇ ਕਿਹਾ ਉੱਨੀ ਇੱਕ ਦੇ ਚਾਹੇ ਤੁਸੀਂ ਕਿਉਂਕਿ ਸੂਚਨਾ ਨਹੀਂ ਦੇ ਰਹੇ, ਉੱਨੀ ਇੱਕ ਆਰਟੀਕਲ ਹੈ ਜੀ ਸੂਚਨਾ ਦਾ ਅਧਿਕਾਰ ਹੈ।
ਜਾਣਨ ਦਾ ਹੱਕ ਆ ਪੈਸਾ ਕਿੱਥੇ ਲੱਗਿਆ।
ਹਾਂ, ਜਦ ਤੁਸੀਂ ਵੀ ਸੂਚਨਾ ਨਹੀਂ ਦੇ ਰਹੇ, ਇਹਦਾ ਮਤਲਬ ਇਹ ਟਰਾਂਸਪੇਰੈਂਸੀ ਨਹੀਂ ਹੈਗੀ। ਇੰਡੀਅਨ ਸਿਟੀਜ਼ਨ ਦੀ ਡਿਊਟੀ ਹੈ ਕਿ ਉਹ ਟਰਾਂਸਪੇਰੈਂਸੀ ਮੇਨਟੇਨ ਕਰਾਵੇ ਸਰਕਾਰ ਤੋਂ, ਤੁਸੀਂ ਉਹਦੀ ਕਰਨ ਨਹੀਂ ਦੇ ਰਹੇ। ਫਿਰ ਉਹਨਾਂ ਨੇ ਆਖਿਆ ਵੀ ਜਿਹੜੇ ਇਹ ਪੈਸੇ ਨੇ ਇਹਦਾ ਤੁਸੀਂ ਪੋਲੀਟੀਕਲ ਪਾਰਟੀਆਂ, ਬਾਕਾਇਦਾ ਰੈਫਰੈਂਸ ਦਿੱਤੀ ਉਹਨਾਂ ਨੇ ਕਦੀ ਕਦੀ ਜੱਜ ਸਾਹਿਬਾਨ ਨੇ, ਦੋ ਫੈਸਲੇ ਲਿਖੇ ਗਏ ਨੇ।
ਦੋਹਾਂ ਦਾ ਮਤਲਬ ਇੱਕੋ ਹੀ ਹੈ, ਪਰ ਉਹਨਾਂ ਦੇ ਰੀਜ਼ਨਿੰਗ ਵੱਖਰੀ ਵੱਖਰੀ ਹੈ, ਕਾਰਨ ਵੱਖਰੇ ਵੱਖਰੇ ਦਿੱਤੇ ਹੋਏ ਨੇ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਟਰਾਂਸਪੇਰੈਂਸੀ ਤਾਂ ਜ਼ਰੂਰੀ ਹੈ, ਤੁਹਾਡੇ ਕੋਲ ਪੈਸਾ ਆਉਂਦਾ ਇਹਦੇ ਚ। ਉਹਨਾਂ ਨੇ ਇੱਥੇ ਤੱਕ ਕਿਹਾ, ਮੈਂ ਕਹਿੰਦਾ ਮੈਂ ਤਾਂ ਹੈਰਾਨ ਰਹਿ ਗਿਆ, ਔਰ ਇਹ ਹੁਣ ਹੈਰਾਨ ਮੈਂ ਤਾਂ ਰਹਿ ਗਿਆ ਵੀ ਅੱਜ ਕੱਲ੍ਹ ਔਖਾ ਹੈ, ਨਹੀਂ ਤਾਂ ਮੈਂ ਪਹਿਲਾਂ ਜੱਜ ਸਾਹਿਬਾਨ ਨੂੰ ਇਹ ਕਹਿੰਦੇ ਸੁਣਿਆ, ਮੈਂ ਤਾਂ ਡਿਸਟ੍ਰਿਕਟ ਕੋਰਟਾਂ 'ਚ ਇਹ ਸੁਣਿਆ, ਹਾਈ ਕੋਰਟ ਸੁਪਰੀਮ ਕੋਰਟ ਦੀ ਤਾਂ ਗੱਲ ਹੀ ਛੱਡੋ, ਉਹ ਤਾਂ ਕਨਸਟੀਟਿਊਸ਼ਨਲ ਜੁਡੀਸ਼ਰੀ ਹੈ। ਉਹਨਾਂ ਨੇ ਕਿਹਾ ਵੀ ਸਭ ਨੂੰ ਪਤਾ ਹੈ ਪੋਲੀਟੀਕਲ ਬੈਨੀਫਿਟ ਲੈਣ ਵਾਸਤੇ ਪੈਸੇ ਦਿੱਤੇ ਜਾਂਦੇ ਨੇ, ਤੇ ਜਿਹੜੇ ਬੌਂਡ ਨੇ ਵੀ ਇਹਦੇ ਰਾਹੀਂ ਸੌਦਾ ਹੋਣਾ ਕੀ ਔਖਾ, ਵੀ ਕੱਲ੍ਹ ਨੂੰ ਤੁਸੀਂ ਮੇਰੇ ਹੱਕ, ਔਰ ਉਹਨੇ ਇੱਥੇ ਤੱਕ ਕਿਹਾ ਵੀ ਕੱਲ੍ਹ ਨੂੰ ਜਾਂ ਕਾਨੂੰਨ ਮੇਰੇ ਹੱਕ 'ਚ ਬਣਾ ਦਿਓ, ਜਾਂ ਮੈਨੂੰ ਕੋਈ ਲਾਇਸੈਂਸ ਦੇ ਦਿਓ, ਜਾਂ ਮੇਰੇ ਫੇਵਰ ਦਾ ਕੋਈ ਫੈਸਲਾ ਕਰ ਦਿਓ।
ਬਿਲਕੁਲ
ਗੱਲਾਂ ਤੇ ਸੱਚੀਆਂ ਨੇ, ਇਹ ਤਾਂ ਆਮ ਲੋਕਾਂ ਨੂੰ ਪਤਾ ਵੀ ਹੈ, ਤੁਹਾਨੂੰ ਵੀ ਪਤਾ, ਪਰ ਜੱਜ ਸਾਹਿਬਾਨ ਦਾ ਸੁਪਰੀਮ ਕੋਰਟ 'ਚ ਬੈਠ ਕੇ ਇਹ ਕਹਿਣਾ ਇਹ ਬੜੀ ਵੱਡੀ ਗੱਲ ਹੈ। ਸੋ ਇਸ ਕਰਕੇ ਉਹ ਇਲੈਕਟੋਰਲ ਬੌਂਡ ਇਲੀਗਲ ਸੀਗੇ, ਉਹ ਪਹਿਲਾਂ ਹੀ ਇਲੀਗਲ ਸੀਗੇ, ਲਿਆਂਦੇ ਇਹਨਾਂ ਨੇ ਇਹ ਵੀ ਨਹੀਂ ਜੀ ਇਹਦੇ ਨਾਲ ਟ੍ਰਾਂਸਫਰ, ਕਾਹਦੀ ਟ੍ਰਾਂਸਫਰ, ਜਿਹੜਾ ਜਿਹਨੂੰ ਮਰਜ਼ੀ ਦੇਈ ਜਾਵੇ, ਕੋਈ ਪਤਾ ਹੀ ਨਹੀਂ ਕਿਹਨੇ ਦਿੱਤਾ ਕਿਹਨੇ ਨਹੀਂ ਦਿੱਤਾ। ਜਿੰਨਾ ਪੈਸਾ ਆਇਆ ਦੋਸ਼ ਇਹ ਲੱਗਦੇ ਨੇ। ਇਹ ਤਾਂ ਹੁਣ ਐਨਡੀਏ ਦੀ ਬੀਜੇਪੀ ਦੀ ਡਿਊਟੀ ਹੈ ਕਿ ਜੀ ਉਹਦੇ ਚ ਅੱਸੀ ਨੱਬੇ ਪਰਸੈਂਟ ਪੈਸਾ ਤਾਂ ਆਇਆ ਹੀ ਬੀਜੇਪੀ ਨੂੰ ਜਿਹੜੇ ਪਿਛਲੇ ਸਮੇਂ 'ਚ ਆਇਆ, ਬਾਕੀਆਂ ਨੂੰ ਤਾਂ ਐਵੇਂ ਅੱਠ ਦਸ ਪਰਸੈਂਟ ਵੀਹ ਪਰਸੈਂਟ ਆ ਰਿਹਾ। ਸੋ ਜਿਹੜਾ ਅੱਸੀ ਪਰਸੈਂਟ ਜਿਹਦੇ ਕੋਲ ਜਾ ਰਿਹਾ ਇਹਦਾ ਮਤਲਬ ਉਹ ਬੌਂਡ ਦਾ ਉਹਨੂੰ ਫਾਇਦਾ ਹੋਇਆ, ਤਾਂ ਇਹਦਾ ਮਤਲਬ ਬੌਂਡ ਕੋਈ ਵੱਡੀ ਗੱਲ ਹੈ। ਸੋ ਇਸ ਕਰਕੇ ਉਹਦੇ ਨਾਲ ਜਿਹੜੀ ਕਰਪਸ਼ਨ ਦਾ ਇੱਕ ਨਵਾਂ ਰੂਪ ਆ ਗਿਆ ਸੀ, ਜਿਵੇਂ ਆਹ ਹੁਣ ਨਾ ਜਦ ਆਪਾਂ ਇੱਕ ਛੋਟੀ ਜਿਹੀ ਗੱਲ ਕਹਿ ਕੇ ਵੀ ਜਿਵੇਂ ਅੱਗੇ ਜਦ ਨਾ ਚੈੱਕ ਰਾਹੀਂ ਪੈਸੇ ਕਢਾਉਂਦੇ ਸੀ ਬੈਂਕ ਚੋਂ ਲੋਕ, ਨਗਦ ਕਢਾਉਂਦੇ ਸੀ, ਉਦੋਂ ਹੇਰਾਫੇਰੀ ਬਹੁਤ ਔਖੀ ਹੁੰਦੀ ਸੀ ਕਰਨੀ।
ਬਿਲਕੁਲ,
ਹੁਣ ਜਿਹੜਾ ਆਨਲਾਈਨ ਹੈ ਨਾ, ਕਲਿੱਕ ਜਿਹਾ ਕਰਕੇ ਉਹ ਸਿੱਧਾ ਖਾਤਾ ਉੱਡ ਜਾਂਦਾ ਹੈ। ਤੇ ਉਹੀ ਇਲੈਕਟੋਰਲ ਬੌਂਡ ਨੇ ਉਹ ਠੱਗੀ ਨੂੰ ਘਟਾਉਣ ਦੀ ਬਜਾਏ ਵਧਾਤਾ ਸੀ। ਸੁਪਰੀਮ ਕੋਰਟ ਨੇ ਉਹ ਉਹਦੇ ਇੱਕ ਕਿਸਮ ਦਾ ਉਹ ਲਾਤਾ। ਹਾਲਾਂਕਿ ਆਰਡੀਨੈਂਸ ਲਿਆ ਸਕਦੇ ਨੇ ਜਿਵੇਂ ਪਹਿਲਾਂ ਲਿਆਂਦਾ, ਜਿਹੜਾ ਹੈ ਇਲੈਕਸ਼ਨ ਕਮਿਸ਼ਨ ਲਾਉਣ ਵਾਸਤੇ, E C I election commission of India ਲਾਉਣ ਵਾਸਤੇ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਕਰਿਆ ਸੀ ਉਹਨੂੰ ਬਦਲਤਾ ਇਹਨਾਂ ਨੇ, ਪਹਿਲਾਂ ਆਰਡੀਨੈਂਸ ਲਿਆਂਦਾ ਫਿਰ ਕਾਨੂੰਨ ਬਣਾ ਲਿਆ। ਇਹਦੇ ਉੱਤੇ ਵੀ ਇਹੀ ਕੁਝ ਕਰ ਸਕਦੇ ਨੇ, ਪਰ ਹੁਣ ਸਮਾਂ ਨਹੀਂ ਆਇਆ ਐਡੀ ਛੇਤੀ, ਉਂਝ ਸਮਾਂ ਹੋ ਹੀ ਜਾਂਦਾ। ਇਹਨਾਂ ਨੂੰ ਕੀ ਹੈ, ਜਿੱਦ ਮਰਜ਼ੀ ਇਜਲਾਸ ਬੁਲਾ ਲੈਣ, ਇਜਲਾਸ ਬੁਲਾ ਕੇ ਪਹਿਲਾਂ ਆਰਡੀਨੈਂਸ ਤਾਂ ਊਂ ਹੀ ਲੈ ਆਉਣਾ, ਉਹ ਤਾਂ ਇਜਲਾਸ ਦੀ ਲੋੜ ਹੀ ਨਹੀਂ, ਉਹ ਤਾਂ ਕੈਬਨਿਟ ਚੋਂ ਹੀ ਨਿਕਲਦਾ। ਤੇ ਉਦੋਂ ਅੱਗੇ ਬਾਅਦ ਦੇ ਵਿੱਚ ਨਾਲ ਦੀ ਨਾਲ ਹੀ ਇਜਲਾਸ ਬੁਲਾ ਕੇ ਉਹਦਾ ਕਾਨੂੰਨ ਬਣਾ ਦੇਣ। ਇਹ ਲੱਗਣ ਤੋਂ ਪਹਿਲਾਂ ਨੰਬਰ ਇਹਨਾਂ ਕੋਲ ਹੈਗੀ ਨੇ, ਉਹ ਤਾਂ ਗਿਣਤੀ ਨਾਲ ਹੀ ਪਾਸ ਹੋਣਾ ਕਾਨੂੰਨ ਤਾਂ ਨਾ, ਇਜਲਾਸ ਬੁਲਾ ਕੇ ਪਾਸ ਕਰ ਲੈਣ।
ਕਿਉਂਕਿ ਕਾਰਪੋਰੇਟ ਦੀ ਜਿਹੜੀ ਪੈਸੇ ਦੀ ਖੇਡ ਹੈ ਉਹ ਇੰਨੀ ਛੇਤੀ ਬੰਦ ਨਹੀਂ ਹੋਏਗੀ।
ਹਾਂ ਨਹੀਂ ਦੇਖੋ ਫਰਕ ਤਾਂ ਪਏਗਾ, ਜਿਹੜਾ ਅੱਜ ਸੁਪਰੀਮ ਕੋਰਟ ਦਾ ਫੈਸਲਾ ਹੈ ਉਹਦੇ ਨਾਲ ਡੈਫੀਨਿਟਲੀ। ਜੇ ਪਹਿਲੀ ਗੱਲ ਤਾਂ ਇਹ ਜਦ ਕਰਨਗੇ ਉਦੋਂ ਬਾਅਦ ਅੱਜ ਤਾਂ ਹੋ ਗਿਆ ਨਾ ਇੱਕ ਵਾਰੀ ਤਾਂ ਵੀ ਐਂ ਨਹੀਂ ਤੁਸੀਂ ਦੇ ਸਕਦੇ, ਇਹ ਗੱਲ ਤਾਂ ਬਣ ਗਈ ਨਾ ਹੁਣ ਇੱਕ ਵਾਰੀ ਤਾਂ। ਇੱਕ ਤਾਂ ਇਹਦੇ ਨਾਲ ਦੂਜਾ ਟਰਾਂਸਪੇਰੈਂਸੀ ਵੀ ਤੁਹਾਨੂੰ ਆਰਟੀਆਈ ਦੀ ਸੂਚਨਾ ਦੇਣੀ ਹੋਏਗੀ। ਇਹ ਦੋ ਗੱਲਾਂ ਨਾਲ ਫਰਕ ਪਏਗਾ, ਚੰਗਾ ਕਾਫੀ ਫਰਕ ਪਏਗਾ। ਪਰ ਜੇ ਆਪਾਂ ਆਖੀਏ ਖਤਮ ਹੋ ਜੂ ਜੀ, ਪੋਲੀਟੀਕਲ ਕਰਪਸ਼ਨ ਖਤਮ ਹੋ ਜੂ ਜੀ, ਇਹਦਾ ਵੀ ਉਹ ਨਹੀਂ ਹੁੰਦੀ। ਕਰਪਸ਼ਨ ਤਾਂ ਕਦੇ ਸਾਰੀ ਉਮਰ ਚ ਨਹੀਂ ਖਤਮ ਹੁੰਦੀ। ਲੋਕ ਰੱਬ ਦੇ ਘਰ ਜਾਂਦੇ ਨੇ, ਉੱਥੇ ਵੀ ਕਹਿੰਦੇ ਨੇ ਜਨਾਬ ਰੱਬਾ ਮੈਨੂੰ ਆਹ ਚੀਜ਼ ਦੇ ਦੇ, ਮੈਂ ਇੰਨੇ ਪੈਸੇ ਚੜਾਵਾਂਗਾ। ਇਹ ਕੀ ਹੈ?
ਉਹ ਫਿਰ ਦੋ ਨੰਬਰ 'ਚ ਲੈ ਲਿਆ ਕਰਨਗੇ ਡਾਕਟਰ ਸਾਹਿਬ, ਇਹ ਵੀ ਹੈ ਆਪਣੇ ਇੰਡੀਆ 'ਚ ਤਾਂ ਇਹ ਵੀ ਚੱਲ।
ਪਹਿਲਾਂ ਵੀ ਲੈਂਦੇ ਸੀ, ਨਹੀਂ ਨਹੀਂ ਦੋ ਨੰਬਰ ਚ ਲੈਣਗੇ, ਪਹਿਲਾਂ ਵੀ ਲੈਂਦੇ ਸੀ। ਉਹਦੇ ਚ ਇੱਕ ਕੈਚ ਹੈ, ਉਹਦੇ ਚ ਕੈਚ ਹੈ, ਪੋਲੀਟੀਕਲ ਪਾਰਟੀ ਨੂੰ ਹਿਸਾਬ ਦੇਣਾ ਪੈਂਦਾ ਪੈਸੇ ਦਾ, ਕਿੰਨਾ ਕੁ ਪੈਸਾ ਦੋ ਨੰਬਰ ਚ ਰੱਖ ਲੈਣਗੇ। ਇੱਥੇ ਇਲੈਕਟੋਰਲ ਬੌਂਡ ਚ ਇਲੈਕਟੋਰਲ ਬੌਂਡ ਚ ਦੱਸ ਤਾਂ ਦਿੱਤਾ ਵੀ ਹਾਂਜੀ ਸਾਡੇ ਕੋਲ ਆਇਆ, ਪਰ ਇਹ ਦੱਸਣਾ ਹੈ ਨਹੀਂ ਕਿੱਥੋਂ ਆਇਆ।
ਡਾਕਟਰ ਸਾਹਿਬ ਖਰਚਾ ਵੀ ਦੋ ਨੰਬਰ ਨਹੀਂ, ਖਰਚਾ ਵੀ ਦੋ ਨੰਬਰ 'ਚ ਕਰ ਦੇਣਗੇ।
ਇੱਥੇ ਖਰਚਾ ਕਿੰਨਾ ਕਰ ਲੈਣਗੇ ਇੱਕ ਲੈਵਲ ਤੱਕ, ਉੱਥੇ ਫਿਰ ਵੀ ਰੈਗੂਲੇਸ਼ਨ ਕਰਨੀ ਹੈ। ਪੋਲੀਟੀਕਲ ਪਾਰਟੀਆਂ ਨੂੰ ਆਪਦਾ ਫੰਡ ਦਿਖਾਉਣਾ ਪਊਗਾ।
ਬਿਲਕੁਲ।
ਜਿਹੜਾ ਉਰੇ ਹੈਗਾ ਵੀ ਫੰਡ ਦਿਖਾ ਕੇ ਵੀ ਦੱਸਣਾ ਨਹੀਂ ਕਿਹਨੇ ਦਿੱਤਾ, ਆਹ ਫਰਕ ਹੈ। ਇਸ ਕਰਕੇ ਕੋਈ ਨਹੀਂ ਆਏ, ਗੱਲ ਤੁਹਾਡੀ ਠੀਕ ਹੈ, ਗੱਲ ਤੁਹਾਡੀ ਖੋਖਰ ਸਾਹਿਬ ਠੀਕ ਹੈ ਵੀ ਦੋ ਨੰਬਰ ਦੇਖੋ ਜ਼ਿਆਦਾ ਕਿਸੇ ਨੇ ਲਾਈਨ 'ਚ ਮੈਂ ਕਹਾਂਗਾ ਕੋਈ ਬੜਾ ਰਿਸ਼ਵਤ ਲੈਂਦਾ ਸੀ, ਉਹ ਕਹਿੰਦੇ ਜੀ ਇਹ ਤਾਂ ਰਿਸ਼ਵਤ ਤੋਂ ਹਟਦਾ ਹੀ ਨਹੀਂ। ਰਾਜਾ ਕਹਿੰਦਾ ਚੱਲ ਇਹਨੂੰ ਉੱਥੇ ਲਾ ਦਿਓ, ਸਮੁੰਦਰ ਤੇ ਬਿਠਾ ਦਿਓ, ਦਰਿਆ ਤੇ। ਕਹਿੰਦਾ ਕੀ ਕਰਨਾ? ਉਹ ਕਹਿੰਦਾ ਲਹਿਰਾਂ ਗਿਣਿਆ ਕਰ, ਨਾ ਊਂ ਬਿਠਾ ਦਿਓ ਉੱਥੇ, ਹਾਂ ਲਹਿਰਾਂ ਗਿਣਿਆ ਕਰ। ਉੱਥੇ ਜੀ ਕਿਸ਼ਤੀ ਆ ਰਹੀ ਸੀ ਜੀ, ਕਹਿੰਦਾ ਠਹਿਰ ਜਾ। ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਮੈਂ ਲਹਿਰਾਂ ਗਿਣਨੀਆਂ ਨੇ, ਤੂੰ ਲਹਿਰਾਂ ਡਿਸਟਰਬ ਕਰ ਰਿਹਾ। ਕਹਿੰਦਾ ਜਨਾਬ ਮੈਂ ਤਾਂ ਕਿਸ਼ਤੀ ਕੰਢੇ ਲੈ ਕੇ ਜਾ। ਕਹਿੰਦਾ ਮੈਨੂੰ ਕੀ ਪਤਾ ਲਹਿਰਾਂ ਡਿਸਟਰਬ ਹੋ ਰਹੀਆਂ ਨੇ, ਮੇਰੀ ਗਿਣਨ ਤੇ ਡਿਊਟੀ ਹੈ। ਕਹਿੰਦਾ ਫੇਰ ਕੀ? ਕਹਿੰਦਾ ਪੈਸੇ ਕੱਢ। ਸੋ ਜਿਹਨੇ ਲੈਣੇ ਨੂੰ ਐਂ ਲੈ ਜਾਂਦਾ।
ਇੱਕ ਜਿਹੜਾ ਹੋਰ ਇੰਪੋਰਟੈਂਟ ਸਵਾਲ ਸੀ ਉਹ ਇਹ ਹੈ ਕਿ ਕਿਸਾਨ ਅੰਦੋਲਨ ਦਾ ਕੋਈ ਹਜੇ ਨਹੀਂ ਪਤਾ ਰੂਪਰੇਖਾ ਕਿ ਇੰਨਾ ਲੰਮਾ ਚੱਲੇਗਾ, ਮੀਟਿੰਗਾਂ ਦਾ ਕੋਈ ਰਿਜ਼ਲਟ ਆਏਗਾ ਨਹੀਂ ਆਏਗਾ, ਕੀ ਇਹਦਾ ਭਾਰਤ ਦੀਆਂ ਚੋਣਾਂ ਤੇ ਜਿਹੜੀਆਂ ਲੋਕ ਸਭਾ ਚੋਣਾਂ ਨੇ ਇਹ ਤੇ ਕੋਈ ਸਿੱਧਾ ਜਾਂ ਅਸਿੱਧਾ ਅਸਰ ਪੈ ਸਕਦਾ ਡਾਕਟਰ ਸਾਹਿਬ?
ਇਹ ਤਾਂ ਪੈ ਰਿਹਾ, ਤਾਂ ਪੈ ਗਿਆ ਆਲਰੇਡੀ। ਬੀਜੇਪੀ ਨੇ ਜਿਹੜਾ ਫਾਇਦਾ ਹੋਣਾ ਸੀ ਹੋ ਰਿਹਾ, ਹੋਰ ਹੋਏਗਾ। ਜਿੰਨਾ ਚਿਰ ਕੋਡ ਨਹੀਂ ਲੱਗਦਾ ਓਨਾ ਚਿਰ ਇਹ ਅੰਦੋਲਨ ਨੂੰ ਲੰਬਾ ਖਿੱਚਣ ਦੀ ਤਿਆਰੀ ਰਹੇਗੀ। ਦੂਜਾ ਇਸ ਅੰਦੋਲਨ ਜਿਹੜਾ ਕਹਿੰਦੇ ਨੇ ਵੀ ਐਂ ਹੋਗਾ, ਜੇ ਤਾਂ ਪਰਚਾਂਸ ਕੋਈ ਮਤਲਬ ਕੋਈ ਕੈਜੂਅਲਟੀ ਹੋ ਜਾਏ ਵੱਖਰੀ ਗੱਲ ਹੈ। ਹੁਣ ਉਹ ਕੈਜੂਅਲਟੀ ਨਹੀਂ ਕਰਨਗੇ, ਪ੍ਰਚਾਰ ਕਰਨਗੇ ਵੀ ਅਸੀਂ ਚੱਕ ਦਾਂਗੇ ਫੱਟੇ। ਸਰਕਾਰ ਇਹ ਪ੍ਰਚਾਰ ਕਰ ਰਹੀ ਹੈ ਦਿੱਲੀ 'ਚ, ਆਲੇ ਦੁਆਲੇ ਕਰ ਰਹੀ ਹੈ। ਇੱਥੇ ਚੰਡੀਗੜ੍ਹ 'ਚ ਸਕੂਲਾਂ ਦੀਆਂ ਬੱਸਾਂ ਬੰਦ ਕਰਤੀਆਂ। ਦੋਸਤੋ ਚੰਡੀਗੜ੍ਹ 'ਚ ਕਿਹੜੇ ਸਕੂ ਅੰਦੋਲਨ ਦੀ ਹੈ, ਤਾਂ ਕਿ ਲੋਕਾਂ ਨੂੰ ਐਂ ਹੋਵੇ ਵੀ ਇਹ ਤਾਂ ਕੰਮ ਖਰਾਬ ਹੋ ਗਿਆ। ਸੋ ਉਹ ਪ੍ਰਚਾਰ ਕਰੇਗੀ।
ਬਿਲਕੁਲ।
ਔਰ ਜਿੱਦੇ ਦਿੱਲੀ ਦੀਆਂ ਕਲੋਨੀਆਂ ਚੋਂ ਨਿਕਲਣਾ ਬੰਦ ਕਰਤਾ, ਰਸਤੇ ਊਂ ਹੀ ਬੰਦ ਕਰਤੇ, ਜਿੱਦੇ ਚੋਣ ਜਾਬਤਾ ਲੱਗ ਗਿਆ ਉਹਦੇ ਨਾਲ ਸਰਕਾਰ ਨੂੰ ਕੁਛ ਕਰਨ ਦੀ ਲੋੜ ਹੈ ਨਾ, ਇਹਨਾਂ ਦੇ ਬੈਠਿਆਂ ਦਾ ਕੋਈ ਫਾਇਦਾ ਹੈ, ਉਹਦੇ ਉੱਠ ਕੇ ਆ ਜਾਣਗੇ। ਚੋਣ ਜਾਬਤੇ ਤੱਕ ਖਿੱਚਣਾ ਇਸ ਮਾਮਲੇ ਨੂੰ ਇਹ ਦੋਹਾਂ ਧਿਰਾਂ ਦੀ ਥੋੜ੍ਹੀ ਜਿਹੀ ਲੋੜ ਹੈ ਮੇਰੇ ਹਿਸਾਬ ਨਾਲ। ਬਾਕੀ ਫੈਸਲਾ ਹੋ ਜਾਏ।
ਇਹਦਾ ਮਤਲਬ ਇਹਦਾ ਮਤਲਬ ਜਿਹੜੀਆਂ ਬੀਜੇਪੀ ਵਿਰੋਧੀ ਸਿਆਸੀ ਧਿਰਾਂ ਨੇ ਉਹਨਾਂ ਨੂੰ ਇਸ ਸੰਘਰਸ਼ ਦੀ ਫਿਰ ਹਮਾਇਤ ਨਹੀਂ ਕਰਨੀ ਚਾਹੀਦੀ ਕਿਉਂਕਿ ਫਾਇਦਾ ਬੀਜੇਪੀ ਲੈ ਜਾਏਗੀ।
ਹਾਂਜੀ, ਨਹੀਂ ਨਹੀਂ ਨਹੀਂ, ਚਾਹੇ ਬੀਜੇਪੀ ਨੂੰ ਫਾਇਦਾ ਹੋਣਾ ਹੋਵੇ, ਜਿੱਥੇ ਹਿਊਮਨ ਰਾਈਟ ਕਰਬ ਹੋ ਰਹੇ ਹੋਣ, ਜਿੱਥੇ ਡੈਮੋਕ੍ਰੈਟਿਕ ਰਾਈਟ ਕਰਬ ਹੋਣੇ ਹੋ ਰਹੇ ਹੋਣ, ਉੱਥੇ ਜੇ ਸਿਆਸੀ ਪਾਰਟੀਆਂ ਬੋਲਦੀਆਂ ਨੇ ਚੰਗੀ ਗੱਲ ਹੈ, ਬੋਲਣਾ ਚਾਹੀਦਾ। ਮੈਂ ਵੀ ਬੋਲਦਾ, ਮੈਂ ਇਸ ਅੰਦੋਲਨ ਦੇ ਹੱਕ 'ਚ ਨਹੀਂ ਹਾਂ, ਪਰ ਜੋ ਔਰ ਮੈਂ ਕੋਈ ਇਸ ਮਾਮਲੇ 'ਚ ਮੈਂ ਇਹ ਵੀ ਨਹੀਂ ਕਹਿੰਦਾ ਵੀ ਇਹ ਬੀਜੇਪੀ ਕਿਉਂ ਕਰਦੀ ਹੈ ਫਲਾਣਾ, ਕੋਈ ਵੀ ਸਰਕਾਰ ਹੋਵੇ, ਜੇ ਸਰਕਾਰ ਏਡੀਆਂ ਰੋਕਾਂ ਲਾ ਕੇ ਇਸ ਤਰੀਕੇ ਨਾਲ ਸ਼ਾਂਤਮਈ ਬੰਦਿਆਂ ਨੂੰ ਲੰਘਣ ਨਹੀਂ ਦਿੰਦੀ, ਇਹਦਾ ਮਤਲਬ ਇਸ ਤਾਂ ਦੇਸ਼ 'ਚ ਹੀ ਬੇਗਾਨੇ ਹੋ ਗਏ।
ਸੋ ਇਸ ਕਰਕੇ ਹਰ ਜਿਹੜਾ ਮਨੁੱਖੀ ਅਧਿਕਾਰਾਂ ਦਾ ਹਾਮੀ ਹੈ, ਜਿਹੜਾ ਜਮਹੂਰੀਅਤ ਦਾ ਹਾਮੀ ਹੈ, ਜਿਹੜਾ ਸੰਵਿਧਾਨ ਨੂੰ ਲਾਗੂ ਕਰਾਉਣਾ ਚਾਹੁੰਦਾ ਹੈ, ਸੰਵਿਧਾਨਿਕ ਤੌਰ ਤੇ ਸਰਕਾਰ ਦਾ ਹਾਮੀ ਹੈ, ਉਹਨਾਂ ਸਾਰੀਆਂ ਸ਼ਕਤੀਆਂ ਨੂੰ, ਚਾਹੇ ਉਹ ਰਾਜ ਕਰਦੀ ਧਿਰ 'ਚ ਹੋਣ, ਚਾਹੇ ਵਿਰੋਧੀ ਧਿਰ 'ਚ ਹੋਣ, ਚਾਹੇ ਉਹ ਇੱਕ ਵਿਰੋਧੀ ਧਿਰ 'ਚ ਹੋਣ, ਚਾਹੇ ਦੂਜੀ 'ਚ ਹੋਣ, ਚਾਹੇ ਉਹ ਉਹਨਾਂ 'ਚ ਨਾ ਵੀ ਹੋਣ, ਚਾਹੇ ਉਹ ਪੱਤਰਕਾਰ ਹੋਣ, ਚਾਹੇ ਉਹ ਕੋਈ ਹੋਰ ਬੰਦੇ ਹੋਣ, ਉਹਨਾਂ ਨੂੰ ਇਸ ਗੱਲ ਦੇ ਉੱਤੇ ਖੜਨਾ ਚਾਹੀਦਾ ਹੈ ਕਿ ਸਰਕਾਰ ਨੂੰ ਇਹੋ ਜਿਹਾ ਕੋਈ ਰਾਈਟ ਨਹੀਂ, ਇਹ ਗਲਤ ਹੈ। ਕਿਉਂਕਿ ਕਹਿੰਦੇ ਇੱਕ ਲਾਈਨ ਗੁਰੂ ਸਾਹਿਬ ਨੇ ਕਿਹਾ, ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ।
ਡਾਕਟਰ ਸਾਹਿਬ ਪਰ
ਅੱਜ ਕਿਸਾਨਾਂ ਨਾਲ ਇਹ ਕਰ ਰਹੇ ਨੇ, ਕੱਲ ਨੂੰ ਕੋਈ ਡਾਕਟਰ, ਮੈਂ ਡਾਕਟਰ ਹਾਂ, ਡਾਕਟਰ ਅੰਦੋਲਨ ਉਹਨਾਂ ਨਾਲ ਵੀ ਇਹੀ ਕਰ ਦੇਣਗੇ, ਪਰਸੋਂ ਨੂੰ ਕੋਈ ਮਾਸਟਰ ਕਰਨਗੇ ਉਹਨਾਂ ਨਾਲ ਵੀ ਇਹੀ ਕਰ ਦੇਣਗੇ। ਜਿਹੜਾ ਡੈਮੋਕ੍ਰੈਟਿਕ ਰਾਈਟ ਹੈ, ਜਦ ਤੁਸੀਂ ਸ਼ਾਂਤਮਈ ਅੰਦੋਲਨ ਤੇ ਉਹਨੂੰ ਕੁਚਲਦੇ ਹੋ ਤਾਂ ਸਰਕਾਰ ਦੇ ਖਿਲਾਫ ਬੋਲਣਾ ਬਣਦਾ
ਡਾਕਟਰ ਸਾਹਿਬ ਜਿਸ ਤਰ੍ਹਾਂ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਸਿਆਸੀ ਲੀਡਰ ਨੇ, ਵਰਕਰ ਨੇ, ਛੋਟੇ ਲੀਡਰ ਨੇ ਜਾ ਨਹੀਂ ਰਹੇ, ਇੱਕ ਦੋ ਗਏ ਨੇ, ਖਹਿਰਾ ਗਿਆ, ਮਦਨ ਲਾਲ ਜਲਾਲਪੁਰ ਗਿਆ।
ਜੀ। ਹੂੰ
ਜਲਾਲਪੁਰ ਦੇ ਜਦੋਂ ਅੱਥਰੂ ਗੈਸ ਦਾ ਗੋਲਾ ਲੱਗਿਆ, ਲੋਕਾਂ ਨੇ ਇਹਨੂੰ ਸਗੋਂ ਤੇ ਬਚਾਇਆ, ਪਾਣੀ ਵਗੈਰਾ ਪਾਇਆ।
ਹੂੰ ਹੂੰ ਹੂੰ
ਇਹ ਫੇਰ ਵੀ ਦੂਰੀ ਬਣਾ ਕੇ ਚੱਲ ਰਹੀਆਂ ਨੇ ਸਿਆਸੀ ਪਾਰਟੀਆਂ। ਉਹ ਇਹ ਕਹਿ ਰਹੇ ਨੇ ਤੁਸੀਂ ਸਟੇਜ ਤੇ ਨਹੀਂ ਆ ਸਕਦੇ, ਪਬਲਿਕ ਦੇ ਵਿੱਚ ਜਾਂ ਆਪਣੇ ਵਰਕਰਾਂ ਨੂੰ ਲਿਜਾ ਕੇ ਇਕੱਠ ਤਾਂ ਵਧਾ ਸਕਦੇ ਆ।
ਹੂੰ
ਇਹ ਫਿਰ ਦੂਰੀ ਕਿਉਂ ਬਣਾਈ ਆ ਸਿਆਸੀ ਪਾਰਟੀਆਂ ਨੇ? ਇਹ ਬਿਆਨਬਾਜ਼ੀ ਤੱਕ ਹਜੇ ਸਪੋਰਟ ਹੈਗੀ ਆ, ਜੋ ਜਿਸ ਤਰ੍ਹਾਂ ਹੁੰਦੀ ਹੈ ਕਿ ਮੈਨ ਸਪੋਰਟ, ਕਿ ਇਕੱਠ ਦਿਖਾਉਣਾ, ਨਾਲ ਜਾਣਾ, ਇੱਕ ਹੁਲਾਰਾ ਦੇਣਾ, ਉਸ ਲੈਵਲ ਦੀ ਸਪੋਰਟ ਹੈ ਨਹੀਂ।
ਮੇਰੇ ਖਿਆਲ 'ਚ ਪਹਿਲੀ ਗੱਲ ਤਾਂ ਸਿਆਸੀ ਪਾਰਟੀਆਂ ਕੋਲੇ ਬਹੁਤੀ ਕਿਸਾਨੀ ਨਹੀਂ ਹੈ, ਇਹ ਐਵੇਂ ਆਪਾਂ ਨੂੰ ਭੁਲੇਖਾ ਹੈ। ਕਿਸਾਨੀ ਕਿਸਾਨੀ ਦੀ
ਨਹੀਂ ਹੈਗੇ ਜੀ, ਜਦੋਂ ਵੱਡੀਆਂ ਰੈਲੀਆਂ ਕਰਦੇ ਆ ਡਾਕਟਰ ਸਾਹਿਬ, ਉਦੋਂ ਇਕੱਠ ਤਾਂ ਕਰਦੇ
ਨਹੀਂ ਨਹੀਂ ਰੈਲੀਆਂ ਕਰਦੇ ਨੇ, ਰੈਲੀਆਂ ਪੋਲੀਟੀਕਲ ਤੌਰ ਤੇ ਕਰਦੇ ਨੇ, ਕਿਸਾਨੀ ਦੇ ਤੌਰ ਤੇ ਨਹੀਂ ਕਰਦੇ। ਆਪਾਂ ਫਰਕ ਸਮਝੀਏ, ਬੰਦੇ ਤਾਂ ਉਹੀ ਨੇ।
ਤਾਂ ਵਰਕਰਾਂ ਵਰਕਰਾਂ ਦੇ ਕਰ ਸਕਦੇ ਆ।
ਨਹੀਂ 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 ਉਹਨੇ ਕੁ ਵਰਕਰ ਹੈਗੇ ਨੇ ਨਾ, ਕਿਸਾਨੀ ਮੈਂ ਗੱਲ ਕਰਦਾ। ਪੰਨੂ ਪੰਧੇਰ ਦੀ ਬਹੁਤ ਵੱਡੀ ਜਥੇਬੰਦੀ ਹੈ ਮਾਝੇ 'ਚ, ਉਹਦਾ ਮੁਕਾਬਲਾ ਕੋਈ ਪੋਲੀਟੀਕਲ ਪਾਰਟੀ ਨਹੀਂ ਕਰ ਸਕਦੀ ਮਾਝੇ 'ਚ, ਉਗਰਾਹਾਂ ਦੀ। ਸੋ ਇਹ ਨਹੀਂ ਹੈ ਡੱਲੇਵਾਲ ਹੋਰੀ ਨੇ, ਹੋਰ ਨੇ, ਇਹਨਾਂ ਦੀ ਜਥੇਬੰਦੀਆਂ ਬਹੁਤ ਵੱਡੀਆਂ ਨੇ, ਇਹੀ ਜਿਹੀ ਗੱਲ ਨਹੀਂ ਹੈ। ਦੂਜਾ ਗੱਲ ਮੈਂ ਕਹਿੰਦਾ ਇਹਨਾਂ ਨੂੰ ਜਾਣਾ ਚਾਹੀਦਾ ਹੀ ਨਹੀਂ ਉੱਥੇ, ਇਹਨਾਂ ਨੇ ਸਮਰਥਨ ਕਰਨਾ ਬਾਹਰੋਂ, ਇਹ ਵਿੱਚ ਜਾ ਕੇ ਜੇ ਕਰਨਗੇ ਤਾਂ ਉਹਨਾਂ ਦਾ ਅੰਦੋਲਨ ਖਰਾਬ ਹੋਏਗਾ ਚੰਗਾ ਹੋਣ ਦੀ ਬਜਾਏ। ਨਾ ਉਹਨਾਂ ਨੂੰ ਇਹਨਾਂ ਨੂੰ ਆਉਣ ਦੇਣਾ ਚਾਹੀਦਾ ਸਟੇਜ ਤੇ, ਨਾ ਇਹਨਾਂ ਨੂੰ ਜਾਣਾ ਚਾਹੀਦਾ। ਵਰਕਰ ਇਹਨਾਂ ਦੇ ਜਾਈ ਜਾਣ, ਇਹਨਾਂ ਦੇ ਲੋਕ ਜਾਈ ਜਾਣ।
ਸਟੇਜ ਤੇ ਤਾਂ ਜਾਵਾਂਗੇ ਨਹੀਂ, ਮਤਲਬ ਉਹਨਾਂ ਨੇ ਵੀ ਕਿਹਾ ਵੀ ਬੋਲਣਗੇ ਨਹੀਂ ਸਟੇਜ ਤੇ। ਇਹ ਲੀਡਰ ਈਵਨ then Ravneet Bittu ਨੇ ਕਿਹਾ ਕਿ ਮੈਂ ਕਿਸਾਨੀ ਦਾ ਝੰਡਾ ਲਾ ਕੇ ਸਪੋਰਟ ਤੇ ਜਾਵਾਂਗਾ।
ਨਹੀਂ, ਉਹ ਚੰਗੀ ਗੱਲ ਹੈ ਜੇ ਜਾਊਗਾ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ। ਹਾਲਾਂਕਿ ਰਵਨੀਤ ਬਿੱਟੂ ਜਿਹੋ ਜਿਹੇ ਬਿਆਨ ਦਿੰਦਾ ਬਹੁਤ ਵਾਰੀ, ਉਹਦੇ ਨਾਲ ਮੇਰਾ ਬੜਾ ਮਤਭੇਦ ਹੁੰਦਾ। ਪਾਰਲੀਮੈਂਟ 'ਚ ਉਹ ਲੋਕ ਸਭਾ 'ਚ ਬੋਲਿਆ, ਉਹਨੇ ਪੂਰਾ ਨਾਲ ਮਤਲਬ ਰਾਮ ਮੰਦਰ ਦੀ ਉਹ ਤਾਰੀਫ ਕਰਦਾ ਸੀ ਨਾਲ, ਮਤਲਬ ਉਹਨੂੰ ਪਤਾ ਨਹੀਂ ਕੀ ਡਰ ਹੈ। ਸਾਡੀ ਲੋਕ ਸਭਾ ਤਾਂ ਭਾਈ ਧਰਮ ਦੀ ਗੱਲ ਹੀ ਨਹੀਂ ਕਰਨੀ, ਉਹ ਉਹਨਾਂ ਨੇ ਕਰਿਆ ਰਾਮ ਮੰਦਰ ਠੀਕ ਆ, ਅਸੀਂ ਉਹਨੂੰ ਕ੍ਰਿਟੀਸਾਈਜ਼ ਨਹੀਂ ਕਰਾਂਗੇ, ਪਰ ਸਾਨੂੰ ਇਹ ਤਾਰੀਫ ਕਰਨ ਦੀ ਕੀ ਲੋੜ ਹੈ? ਉਹ ਇਸ ਕਰਕੇ ਉਹਦਾ ਬਿੱਟੂ ਦੇ ਨਾਲ। ਪਰ ਜੇ ਉਹ ਕਹਿੰਦਾ ਮੈਂ ਕਿਸਾਨੀ ਝੰਡਾ ਲਾ ਕੇ ਜਾਊਂਗਾ ਤਾਂ ਉਹਦੀ ਮਰਜ਼ੀ, ਪਰ ਉਹ ਧੱਕਾ ਨਾ ਕਰੇ ਉੱਥੇ ਬੋਲਣ ਦਾ, ਕਿਉਂਕਿ ਉਹ ਕਿਸਾਨੀ ਝੰਡਾ ਲਾ ਕੇ ਵੀ ਐਮਪੀ ਹੈ।
ਪਰ ਸਭ ਤੋਂ ਵਧੀਆ ਢੰਗ ਨਾਲ ਸਪੋਰਟ ਕਰ ਰਹੇ ਆ ਚਰਨਜੀਤ ਸਿੰਘ ਚੰਨੀ, ਉਹ ਕਿਸਾਨਾਂ ਦੇ ਪੱਖ 'ਚ ਹੈ।
ਤੇ
ਉਹ ਜਦੋਂ ਸੰਗਰੂਰ ਇਕੱਠ ਹੋਇਆ ਲੱਖੇ ਸਿਧਾਣੇ ਤੇ ਦੀਪ ਸਿੰਘ ਭਾਨੇ ਸਿੱਧੂ, ਉਹ 'ਚ ਵੀ ਉਹ ਜਾਣਾ ਚਾਹੁੰਦਾ ਸੀ, ਉਹਦੇ ਪਿੰਡ ਵੀ ਜਾ ਕੇ ਆਇਆ, ਕਿਸਾਨੀ ਮੁੱਦੇ ਤੇ ਵੀ ਵਧੀਆ ਸਟੇਟਮੈਂਟ ਆਈ ਹੈ। ਇਸ ਪੱਖੋਂ ਮੈਨੂੰ ਲੱਗਦਾ ਵਧੀਆ ਨੇਤਰ ਕੇ ਸਾਹਮਣੇ ਆਇਆ ਚਰਨਜੀਤ ਸਿੰਘ ਚੰਨੀ।
ਚਰਨਜੀਤ ਸਿੰਘ ਚੰਨੀ ਬਤੌਰ ਮੁੱਖ ਮੰਤਰੀ ਵੀ ਉਹਨੇ ਜਦ ਮੋਦੀ ਸਾਹਿਬ ਬੋਲੀ ਮਾਰ ਗਏ ਸੀ ਨਾ, ਉਦੋਂ ਵੀ ਉਹਨੇ ਪੰਜਾਬ ਦਾ ਸਿਰ ਉੱਚਾ ਕਰਿਆ ਸੀ ਬਤੌਰ ਮੁੱਖ ਮੰਤਰੀ, ਇਹ ਕਹਿ ਕੇ ਕਿ ਦੇਖੋ ਸਾਡੇ ਮੁੱਖ ਪ੍ਰਧਾਨ ਮੰਤਰੀ ਨੇ, ਮੈਂ ਮੁੱਖ ਮੰਤਰੀ ਹਾਂ ਸੂਬੇ ਦਾ, ਮੇਰੀ ਡਿਊਟੀ ਸੀ ਉਹਨਾਂ ਦਾ ਧਿਆਨ ਰੱਖਣਾ ਤੇ ਮੈਂ ਆਪਦੇ ਡੀਜੀਪੀ ਨੂੰ ਲਾਇਆ ਹੋਇਆ ਸੀ, ਪੂਰਾ ਮੈਂ ਇਨ ਟੱਚ ਸੀਗਾ। ਪਰ ਚਲੋ ਸੜਕ 'ਤੇ ਉਹਨਾਂ ਦੇ ਵਰਕਰਾਂ ਨੇ ਉਹਨਾਂ ਨੂੰ ਰੋਕਿਆ, ਉਹ ਉਹਨਾਂ ਤੋਂ ਝੁੰਨੀਆਂ ਝੁੰਨੀਆਂ ਜੋ ਵੀ ਕਰਦੇ ਰਹੇ, ਉਹਨਾਂ ਨਾਲ ਗੱਲ ਕਰਦੇ ਰਹੇ। ਚੱਲ ਯਾਰ ਇਹ ਪ੍ਰਾਈਮ ਮਿਨਿਸਟਰ ਰੁਕਣਾ ਵੀ ਪੈ ਗਿਆ ਅੱਧਾ ਘੰਟਾ, ਤਾਂ ਵੀ ਕਿਹੜੀ ਖਾਸ ਗੱਲ ਹੋ ਗਈ। ਇਹ ਬੜਾ ਮਤਲਬ ਬਿਆਨ ਜਿਹੜਾ ਸੀ ਨਾ, ਬੜੇ ਸੋਬਰ ਤਰੀਕੇ ਨਾਲ ਬਹੁਤ ਵਧੀਆ ਬਿਆਨ ਸੀ ਹੁਣ ਵੀ ਉਹਨਾਂ ਨੇ। ਪਰ ਜਿਹੜਾ ਤੁਸੀਂ ਕਹਿੰਦੇ ਹੋ ਜਿਹੜਾ ਭਾਨਾ ਸਿੱਧੂ ਫੀਨੋਮੀਨਾ, ਜਿਹੜਾ ਲੱਖਾ ਸਿਧਾਣਾ ਵਰਤਾਰਾ ਹੈ, ਇਹ ਵਰਤਾਰਾ ਕੋਈ ਸੰਵਿਧਾਨਕ ਨਹੀਂ ਹੈ। ਇਹ ਸੰਵਿਧਾਨ ਦੀ, ਅਮਨ ਕਾਨੂੰਨ ਦੀ, ਨਿਯਮ ਦੀ ਅਸਫਲਤਾ ਚੋਂ ਨਿਕਲਿਆ ਕਿ ਤੁਸੀਂ ਲੋਕਾਂ ਦੇ ਜਿਹੜੇ ਏਜੰਟਾਂ ਨੇ ਪੈਸੇ ਦੱਬ ਲਏ, ਜਾਂ ਏਜੰਟ ਠੀਕ ਕੰਮ ਕਰਾ ਰਿਹਾ ਪਰ ਕੋਈ ਉਹਦੇ ਤੇ ਲਾਂਛਨ ਲਾ ਰਿਹਾ, ਜਾਂ ਨਜਾਇਜ਼ ਪੈਸੇ, ਲੜਾਈਆਂ ਤਾਂ ਰੋਜ਼ ਪੈਂਦੀਆਂ ਨੇ ਪੈਸਿਆਂ ਦੀਆਂ। ਉਹ ਜਿਹੜਾ ਹੁੰਦਾ ਨਾ ਉਹਦੇ ਵਿੱਚ ਬਹੁਤ ਔਖਾ ਹੁੰਦਾ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਦੱਸਦਾ ਵੀ ਕਿਵੇਂ ਇਹ ਤਾਂ ਵੱਡੀਆਂ ਗੱਲਾਂ ਨੇ। ਮੈਨੂੰ ਇੱਕ ਸਾਡੇ ਪਿੰਡ ਦੀ ਕੁੜੀ ਕਹਿੰਦੀ ਮੈਨੂੰ ਆਹ ਕਿਤਾਬ ਲਿਆ ਦਿਓ, ਮੈਂ ਲਿਆਤੀ। ਉਹਨੇ ਆ ਕੇ ਐਂ ਉਹਦੇ 'ਚ ਮਾਰਕ ਮੂਰਕ ਜੀ ਕਰ ਲਈ, ਪਿੱਛੋਂ ਕਹਿੰਦੀ ਇਹ ਤਾਂ ਕਿਤਾਬ ਮੈਨੂੰ ਪਸੰਦ ਨਹੀਂ, ਹੁਣ ਮੋੜੇ ਕੌਣ? ਸੋ ਇਹ ਜਿਹੜੇ ਝਗੜੇ ਨੇ, ਇਹ ਜਦ ਤੁਸੀਂ ਸਰਕਾਰ ਦੇ ਤੌਰ ਤੇ ਨਹੀਂ ਨਿਪਟਾ ਸਕਦੇ ਲੋਕਾਂ ਦੇ ਏਜੰਟਾਂ ਦੇ ਨਾਲ ਜਿਹੜੇ ਝਗੜੇ ਨੇ, ਫਿਰ ਬਾਹਰਲੀਆਂ ਤਾਕਤਾਂ ਹੁੰਦੀਆਂ ਨੇ। ਪਹਿਲਾਂ ਵੀ ਲੋਕ ਸਫੈਦਪੋਸ਼ ਜਾ ਕੇ ਬਹਿ ਜਾਂਦੇ ਸੀ। ਸੋ ਇਸ ਕਰਕੇ ਉਹਦਾ ਤਾਂ ਮੈਂ ਖੈਰ ਨਹੀਂ ਇਹ ਹੈਗਾ ਕਿ ਵੀ ਇਸ ਤਰੀਕੇ ਨਾਲ ਤੁਸੀਂ ਐਕਸਟਰਾ ਕਨਸਟੀਟਿਊਸ਼ਨਲ ਸਮਝੌਤੇ ਕਰਾਉਣੇ ਸ਼ੁਰੂ ਕਰੋ, ਇਹ ਇਹਦੇ ਨਾਲ ਤਾਂ ਸਿਸਟਮ ਚੱਲੇਗਾ ਹੀ ਨਹੀਂ। ਅੱਜ ਉਹ ਠੀਕ ਹੋ ਸਕਦੇ ਨੇ, ਕੱਲ੍ਹ ਨੂੰ ਉਹ ਗਲਤ ਵੀ ਹੋ ਸਕਦੇ ਨੇ। ਸਮਝੌਤਾ ਤਾਂ ਸਾਡਾ ਜਿਹੜਾ ਸੈੱਟ ਸਿਸਟਮ ਹੈ, ਸਾਡਾ ਸੰਵਿਧਾਨ ਹੈ, ਸਾਡੀਆਂ ਅਦਾਲਤਾਂ ਨੇ, ਸਾਡਾ ਪ੍ਰਸ਼ਾਸਨ ਹੈ, ਸਾਡੀ ਪੁਲਿਸ ਹੈ, ਉਹਦੇ ਰਾਹੀਂ ਉਹ ਚੰਗੀ ਹੈ ਮਾੜੀ ਹੈ ਜੋ ਵੀ ਹੈ।
ਪਰ ਚਲੋ ਇਹ ਗੱਲ ਆਪਣੀ ਲੰਮੀ ਹੋ ਜਾਏਗੀ, ਇੱਕ ਥੋੜਾ ਜਿਹਾ ਬਰੀਫ ਕਰਨਾ ਚਾਹੁੰਦਾ ਮੈਂ ਕਿ ਪੁਲਿਸ ਤਾਂ ਫਿਰ ਟਰੈਵਲ ਏਜੰਟ ਨਾਲ ਮਿਲੀ ਹੁੰਦੀ ਹੈ, ਪੁਲਿਸ ਤਾਂ ਉਮੀਦ ਹੈ ਨਹੀਂ ਸੀ ਲੋਕਾਂ ਨੂੰ, ਇਸ ਕਰਕੇ ਭਾਨੇ ਸਿੱਧੂ ਹੋਰੀ ਹੀਰੋ ਬਣ ਗਏ।
ਹਾਂ।
ਘਾਟ ਤਾਂ ਸਿਸਟਮ ਦੀ ਹੈ ਨਾ।
ਮੈਂ ਤੁਹਾਡੀ ਗੱਲ ਮੰਨਦਾ, ਮੈਂ ਤਾਂ ਇਹੀ ਕਹਿਣਾ ਵੀ ਸਰਕਾਰ ਦੀ ਫੇਲਿਅਰ ਹੈ। ਮੈਂ ਕਹਿ ਰਿਹਾ ਵੀ ਸਰਕਾਰ ਦੀ ਫੇਲਿਅਰ ਤਾਂ ਹੀ ਲੋਕ ਦੂਜਿਆਂ ਕੋਲ ਜਾਂਦੇ ਨੇ। ਜੇ ਸਰਕਾਰ ਆਪਦੇ ਸਿਸਟਮ ਨੂੰ, ਪਰ ਦੂਜਿਆਂ ਕੋਲ ਜਾਣਾ ਆਪਣੇ ਆਪ 'ਚ ਅਲਟਰਨੇਟਿਵ ਨਹੀਂ ਹੈ।
ਬਿਲਕੁਲ
ਮੈਂ ਸਿਰਫ ਇੰਨਾ ਕਿ ਜੇ ਸਰਕਾਰ ਆਪਦਾ ਨਿਯਮ ਕਾਨੂੰਨ ਅਨੁਸਾਰ ਰਾਜ ਚਲਾਵੇ ਤਾਂ ਫਿਰ ਬੰਦਿਆਂ ਨੂੰ ਅਲਟਰਨੇਟਿਵ ਸੋਰਸ ਲੱਭਣ ਦੀ ਲੋੜ ਨਹੀਂ ਹੈ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ ਡਾਕਟਰ ਸਾਹਿਬ, ਧੰਨਵਾਦ। ਸੋ ਇਹ ਸਨ ਡਾਕਟਰ ਪਿਆਰੇ ਲਾਲ ਗਰਗ, ਜਿਨ੍ਹਾਂ ਨੇ ਕਾਫੀ ਮੁੱਦਿਆਂ ਤੇ ਸਾਫ਼ ਤੇ ਸਪਸ਼ਟ ਆਪਣੇ ਵਿਚਾਰ ਰੱਖੇ ਨੇ। ਸੋ ਇਹਨਾਂ ਨਾਲ ਸਮੇਂ-ਸਮੇਂ ਤੇ ਗੱਲਬਾਤ ਕਰਦੇ ਰਹਾਂਗੇ।